ਖਾਲਸਾ ਜੀ, ਇਕਾਂਤ ਵਿੱਚ ਕਦੇ ਵੀ ਪਰਾਈ ਔਰਤ ਨੂੰ ਮਰਦ ਨੇ ਨਹੀਂ ਮਿਲਣਾ ਤੇ ਮਰਦ ਔਰਤ ਨੇ ਪਰਾਈ ਮਰਦ ਨੂੰ ਨਹੀਂ ਮਿਲਣਾ, ਚਾਹੇ ਰਿਸ਼ਤੇਦਾਰੀ ਵਿੱਚੋਂ ਵੀ ਹੋਵੇ ਤਾਂ ਵੀ ਇਕਾਂਤ ਵਿੱਚ ਕਦੇ ਨਹੀਂ ਜਾਣਾ, ਕਦੇ ਅਹ, ਨੇੜਤਾ ਨਹੀਂ ਕਰਨੀ, ਹਮੇਸ਼ਾ ਆਪਣਾ ਡਿਸਟੈਂਸ ਰੱਖਣਾ ਹੈ। ਤੁਸੀਂ ਕਿਸੇ ਦੇ ਘਰੇ ਜਾਓ ਨਾ ਤੇ ਮ- ਸਿੰਘ ਕੱਲਾ ਹੋਵੇ ਤੇ ਬੀ- ਅ, ਬੀਬੀ ਕੱਲੀ ਹੋਵੇ ਤੇ ਕਹੇ ਭਾਈ ਸਾਹਿਬ ਬਹਿ ਜਾਓ ਦਸ ਮਿੰਟ, ਸਿੰਘ ਸਾਹਿਬ ਆਉਣ ਵਾਲੇ ਹੈ, ਕਦੇ ਵੀ ਅੰਦਰ ਪ੍ਰਵੇਸ਼ ਨਹੀਂ ਕਰਨਾ ਖਾਲਸਾ ਜੀ। ਇਕਾਂਤ ਵਿੱਚ ਜਾ ਕੇ ਪਰਾਈ ਔਰਤ ਦੇ ਪਾਸ ਕਦੇ ਨਹੀਂ ਬੈਠਣਾਗਾ, ਇਹ ਸਿੰਘਾਂ ਦੀ ਮਰਿਆਦਾ ਹੈ। ਕਹਿ ਦੋ ਭੈਣ ਜੀ ਮੈਂ ਗੱਡੀ 'ਚ ਬਹਿ ਜਾਣਾ ਬਾਹਰ, ਜਦੋਂ ਭਾਈ ਸਾਹਿਬ ਆ ਜਾਣਗੇ ਉਦੋਂ ਮੈਂ ਅੰਦਰ ਆ ਜਾਊਂਗਾ। ਗੱਡੀ 'ਚ ਜਾ ਕੇ ਬਹਿ ਕੇ ਬਾਣੀ ਪੜ੍ਹ ਲਓ। ਇਕਾਂਤ ਵਿੱਚ ਜਾ ਕੇ ਕਿਸੇ ਔਰਤ ਕੋਲ ਅਸੀਂ ਬਹਿ ਜਾਈਏ, ਸਾਡੇ ਮੇਰੇ ਮਨ ਵਿੱਚ ਕੁਛ ਨਹੀਂਗਾ, ਉਹਦੇ ਮਨ ਵਿੱਚ ਕੁਛ ਨਹੀਂਗਾ। ਜਿਹੜਾ ਸਿੰਘ ਅੱਧੇ ਘੰਟੇ ਬਾਅਦ ਆਊਗਾ ਉਹਦੇ ਮਨ 'ਚ ਵੀ ਮੇਰੀ ਇਸਤਰੀ ਕੋਲ ਇਕੱਲਾ ਬੈਠਾ ਕੀ ਕਰਦਾ ਸੀ, ਹਨਾ? ਮਨ ਵਿੱਚ ਸ਼ੰਕਾ ਹੀ ਆਉਣਾ ਹੁੰਦਾ ਕਈ ਵਾਰੀ, ਉਹ ਸ਼ੰਕਾ ਆ ਗਿਆ ਤੇ ਰਿਸ਼ਤੇ ਵਿੱਚ ਸੰਬੰਧ 'ਚ ਫਰਕ ਵੀ ਪੈ ਜਾਣਾ। ਇਸ ਕਰਕੇ ਸਤਿਗੁਰੂ ਜੀ ਨੇ ਇਹ ਮਰਿਆਦਾ ਰੱਖੀ ਹੈ ਵੀ ਸਿੰਘ ਨੇ ਪਰਾਈ ਔਰਤ ਨੂੰ ਇਕਾਂਤ ਵਿੱਚ ਕਦੇ ਨਹੀਂ ਮਿਲਣਾ, ਜਾਂ ਉਹਦਾ ਪਤੀ ਨਾਲ ਹੋਵੇ ਜਾਂ ਪਿਤਾ ਨਾਲ ਹੋਵੇ ਜਾਂ ਸਿਆਣਾ ਪੁੱਤਰ ਹੋਵੇ, ਤੇ ਅ, ਬੀਬੀ ਨੇ ਪਰਾਈ ਮਰਦ ਨੂੰ ਕਦੇ ਇਕਾਂਤ 'ਚ ਨਹੀਂ ਮਿਲਣਾ, ਕਦੇ ਵੀ ਨੇੜੇ ਨਹੀਂ ਜਾਣਾ। ਤਿਲਕਣਬਾਜੀ ਬਹੁਤ ਹੈ ਸੰਸਾਰ ਵਿੱਚ ਖਾਲਸਾ ਜੀ, ਜੇ ਇੱਕ ਵਾਰੀ ਪੈਰ ਤਿਲਕ ਗਿਆ ਤੇ ਪਿਛਲਾ ਜਪ ਤਪ ਸਾਰਾ ਜ਼ੀਰੋ, ਬੰਦਗੀ ਸਾਰੀ ਨਾਸ, ਦੁਬਾਰਾ ਸਫ਼ਰ ਸ਼ੁਰੂ ਕਰਨਾ ਪੈਂਦਾ ਹੈ। ਬੱਜਰ ਕੁਰਹਿਤ ਉਹੋ ਜਿਹੀ ਚੀਜ਼ ਹੈ ਖਾਲਸਾ ਜਿਹੜਾ ਪਾ- ਤੁਹਾਡਾ ਸਾਰਾ ਜਪ ਤਪ ਨਾਸ਼ ਕਰ ਦਿੰਦੀ ਹੈ, ਤੁਹਾਨੂੰ ਦੁਬਾਰਾ ਸਫ਼ਰ ਸ਼ੁਰੂ ਕਰਨਾ ਪੈਂਦਾ। ਉਹ ਵੀ ਜੇ ਤੁਸੀਂ ਚੰਗੇ ਭਾਗ ਹੈ ਆ ਕੇ ਸੁਧਾਈ ਕਰਾ ਲਓਗੇ। ਬਹੁਤਾ ਸੰਸਾਰ ਆਉਂਦਾ ਨਹੀਂਗਾ ਖਾਲਸਾ ਜੀ ਤੇ ਡੁੱਬ ਜਾਂਦਾ ਹੈ। ਜਿਹਨਾਂ ਨੂੰ ਕੁਰਹਿਤ ਹੋ ਗਈ, ਨਹੀਂ ਸੁਧਾਈ ਕਰਾਉਣ ਆਏ, ਨਹੀਂ ਆਪਣੀ ਤਨਖਾਹ ਪੂਰੀ ਕੀਤੀ, ਉਹਨਾਂ ਦੀ ਬਾਂਹ ਕਲਗੀਧਰ ਜੀ ਨੇ ਬਿਲਕੁਲ ਨਹੀਂ ਫੜਨੀ। ਉਹ ਧਰਮਰਾਜ ਦੀ ਕਚਹਿਰੀ ਜਾਣਗੇ, ਜਮਾਂ ਦੀ ਮਾਰ ਖਾਣਗੇ, ਕੁੱਟ ਪਊਗੀ ਉਹਨਾਂ ਨੂੰ ਬਹੁਤ ਜ਼ਿਆਦੀ। ਇਸ ਕਰਕੇ ਇਸ ਗੱਲ ਤੋਂ ਸੁਚੇਤ ਰਹਿਣਾ, ਆਪਣੇ ਜੀਵਨ ਨੂੰ ਬਚਾ ਕੇ ਰੱਖਣਾ, ਆਪਣਾ ਜੀਵਨ ਉੱਚਾ ਸੁੱਚਾ ਰੱਖਣਾ ਹੈ, ਬਾਣੀ ਤੇ ਨਾਮ ਦੇ ਨਾਲ ਜੁੜ ਕੇ ਰਹਿਣਾ, ਬਾਕੀ ਰਹਿਤ ਮਰਿਆਦਾ ਦਾ ਪੂਰਾ ਖਿਆਲ ਰੱਖਣਾ। ਮੈਂ ਇੱਕ ਸਾਖੀ ਸੁਣਾਉਣ ਤੇਜ਼ੀ ਨਾਲ। ਬ੍ਰਹਮ ਗਿਆਨੀ ਮਹਾਂਪੁਰਖ ਧੰਨ ਧੰਨ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਦਾਸ ਆਪ ਉੱਥੇ ਗ੍ਰਹਿ ਵਿਖੇ ਮੌਜੂਦ ਸੀਗਾ। ਸੈਨ ਹੋਜੇ ਦੀ ਘਟਨਾ, ਇੱਕ ਬੀਬੀ ਆਈ ਤੇ ਮਹਾਂਪੁਰਖਾਂ ਨੂੰ ਕਹਿੰਦੀ ਹੈ, ਦੋ ਹਜ਼ਾਰ ਦੋ ਦੀ ਘਟਨਾ ਸਾਧ ਸੰਗਤ ਜੀ, ਕਹਿੰਦੀ ਮੈਂ ਇਕਾਂਤ ਵਿੱਚ ਬਾਬਾ ਜੀ ਕੱਲਿਆਂ ਨਾਲ ਬਚਨ ਕਰਨੇ ਆ। ਉਹ ਬੀਬੀ ਚਾਹੁੰਦੀ ਸੀ ਮੈਂ ਬਾਬਾ ਜੀ ਨੂੰ ਕੱਲਿਆਂ ਨੂੰ ਬੇਨਤੀ ਕਰਾਂ ਵੀ ਮੈਨੂੰ ਭੁਝੰਗੀ ਦੀ ਦਾਤ ਦਵਾਓ, ਕਿਉਂਕਿ ਦੋ ਭੁਝੰਗਣਾਂ ਸੀ ਉਹਦੇ। ਉਹ ਜਿਹੜਾ ਸਿੰਘ ਦਾ ਘਰ ਸੀਗਾ ਉਹ ਕਹਿੰਦਾ ਵੀ ਭੈਣ ਜੀ ਬਾਬਾ ਜੀ ਨੇ ਕੱਲੀ ਨੂੰ ਮਿਲਣਾ ਨਹੀਂ, ਬੀਬੀ ਨੂੰ ਕਦੇ ਮਿਲੇ ਨਹੀਂ ਬਾਬਾ ਜੀ ਕਮਰੇ 'ਚ, ਤੇ ਫਿਰ ਮੈਂ ਬੇਨਤੀ ਕਰਕੇ ਦੇਖ ਲੈਣਾ, ਕੋਈ ਬਹੁਤੀ ਨੇੜਤਾ ਸੀ। ਅੰਦਰ ਗਿਆ ਉਹ ਸਿੰਘ, ਬਾਬਾ ਜੀ ਨੂੰ ਕਹਿੰਦਾ ਵੀ ਬਾਬਾ ਜੀ ਉਹ ਬੀਬੀ ਫਲਾਣੀ ਫਲਾਣੀ ਤੁਸੀਂ ਜਾਣਦੇ ਹੋ ਵੀ ਆਪਾਂ ਉਹਦੇ ਘਰੇ ਬਹੁਤ ਵਾਰੀ ਗਏ ਆ, ਉਹ ਇਕਾਂਤ ਵਿੱਚ ਤੁਹਾਨੂੰ ਕੱਲਿਆਂ ਨੂੰ ਕਿਉਂ ਬੇਨਤੀ ਕਰਨੀ ਚਾਹੁੰਦੇ? ਬਾਬਾ ਜੀ ਬਹੁਤ ਗਰਮ ਹੈ, ਕਹਿੰਦੇ ਤੈਨੂੰ ਪਤਾ ਨਹੀਂ ਸਾਡੀ ਮਰਿਆਦਾ ਕੀ ਹੈ, ਦੋ ਸਿੰਘ ਮੇਰੇ ਕੋਲ ਬੈਠਣਗੇ ਫਿਰ ਮੇਰੇ ਨਾਲ ਬਚਨ ਕਰ ਸਕਦੀ ਹੈ ਉਹ, ਇੱਕ ਨਹੀਂ ਦੋ ਸਿੰਘ, ਦੋ ਸਿੰਘਾਂ ਤੋਂ ਬਿਨਾਂ ਬਾਬਾ ਜੀ ਕਿਸੇ ਔਰਤ ਨਾਲ ਬਚਨ ਨਹੀਂ ਸੀ ਕਰਦੇ। ਰਹੋ ਵਿਚਾਰ, ਉਹ ਬੀਬੀ ਜਿੱਦ ਪਈ, ਖੀਰ ਤੇ ਆਈ ਤੇ ਬਾਬਾ ਜੀ ਨੇ ਉਹਦੀ ਗੱਲ ਗੋਲੀ ਵੀ ਨਹੀਂ, ਉਹਨੇ ਅੱਗੇ ਬੇਨਤੀ ਕੀਤੀ, ਬਾਬਾ ਜੀ ਕਹਿੰਦੇ ਕੋਈ ਨਾ ਸਿੰਘੋ ਅਰਦਾਸ ਕਰ ਦਿਓ, ਅਰਦਾਸ ਕਰ ਦਿਓ, ਹਨਾ। ਇਹ ਅੱਸੀ ਸਾਲ ਦੇ ਬਜ਼ੁਰਗ ਬਾਬਾ ਜੀ ਇੰਨੀ ਰਹਿਤ ਵਿੱਚ ਪੱਕੇ ਸੀਗੇ ਕਿ ਪਰਾਈ ਔਰਤ ਨੂੰ ਇਕਾਂਤ ਵਿੱਚ ਮਿਲਦੇ ਨਹੀਂ ਸੀ ਕਦੇ ਵੀ, ਚਾਹੇ ਕਿਤਨਾ ਮਰਜ਼ੀ ਜ਼ੋਰ ਲਾ ਲੇ ਕੋਈ ਔਰਤ। ਤੇ ਅਸੀਂ ਜੇ ਅਸੀਂ ਬਹੁਤ ਢਿੱਲੇ ਹੋ ਜਾਂਦੇ ਹਾਂ ਕਈ ਵਾਰੀ ਸਾਧ ਸੰਗਤ ਜੀ, ਇਹ ਮਹਾਂਪੁਰਖਾਂ ਨੇ ਸਾਨੂੰ ਪੂਰਨੇ ਪਾਉਣੇ ਹੁੰਦੇ ਆ। ਉਹ ਜਿੰਨੇ ਸਿੰਘ ਉੱਥੇ ਸੀ ਸਾਰੇ ਕਹਿਣ ਧੰਨ ਬਾਬਾ ਜੀ, ਧੰਨ ਬਾਬਾ ਜੀ। ਵੀ ਇਹ ਕਿਸੇ ਦੇ ਝੇਪ ਵਿੱਚ ਨਹੀਂ ਆਉਂਦੇ ਮਹਾਂਪੁਰਖ ਵੀ ਇਹ ਕਿ ਮੈਨੂੰ ਕੀ ਕਹੂਗੀ ਜਾਂ ਮੇਰੇ ਤੇ ਨਾਰਾਜ਼ ਹੋ ਜਾਊਗੀ ਜਾਂ ਸਿੰਘ ਮੈਨੂੰ ਕੀ ਕਹਿਣਗੇ, ਨਾ, ਆਪਣੀ ਮਰਿਆਦਾ ਤੇ ਪਹਿਰਾ ਪੂਰਾ ਦੇਣਾ।